ਹਾਂਜੀ, ਸੁਨਾਮ ਵਾਲਿਓ, ਕਿਵੇਂ ਹੋ? ਤੇ ਮੈਂ ਸਾਰੀਆਂ ਸੰਗਤਾਂ ਦੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੁੰਦਾ ਕਿ ਅੱਜ ਇਕੱਤੀ ਤਰੀਕ ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਲੰਡਨ ਦੇ ਵਿੱਚ ਜਾ ਕੇ ਕਿਵੇਂ ਉਹਨਾਂ ਨੇ ਗੋਲੀਆਂ ਵਰ੍ਹਾਈਆਂ ਤੇ ਜਨਰਲ ਅਡਵਾਇਰ ਨੂੰ ਗੱਡੀ ਚੜਾਇਆ, ਇਹ ਸਾਰਿਆਂ ਨੂੰ ਪਤਾ ਹੀ ਆ। ਤੇ ਉਹਨਾਂ ਦੀ ਸ਼ਹਾਦਤ ਨੂੰ ਅੱਜ ਮੁੱਖ ਰੱਖਦੇ ਹਾਂ, ਕੋਟ-ਕੋਟ ਪ੍ਰਣਾਮ ਕਰਦੇ ਹਾਂ। ਤੇ ਮੈਨੂੰ ਮਾਣ ਹੈ ਸਾਡੇ ਸੁਨਾਮ ਸ਼ਹਿਰ ਦਾ, ਕਿਉਂਕਿ ਸਾਡੀ ਤਹਿਸੀਲ ਸੁਨਾਮ ਹੈ, ਸਾਡਾ ਜ਼ਿਲ੍ਹਾ ਸੰਗਰੂਰ ਹੈ। ਤੇ ਸਰਦਾਰ ਊਧਮ ਸਿੰਘ ਜੀ ਸਾਡੇ ਸ਼ਹਿਰ ਸੁਨਾਮ ਦੇ, ਸਾਡੀ ਤਹਿਸੀਲ ਦੇ ਹੋਏ ਨੇ। ਇਸ ਕਰਕੇ ਸੰਗਰੂਰ ਵਾਲਿਆਂ ਨੂੰ, ਸੁਨਾਮ ਸ਼ਹਿਰ ਵਾਲਿਆਂ ਨੂੰ, ਸਾਰਿਆਂ ਨੂੰ, ਸਾਨੂੰ ਸਾਡੇ ਇਲਾਕੇ ਨੂੰ ਮਾਣ ਹੈ, ਫਖਰ ਹੈ। ਤੇ ਜਿਨ੍ਹਾਂ ਜਿਨ੍ਹਾਂ ਨੂੰ ਫਖਰ ਹੈ, ਉਹ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ।